ਮੈਂ ਅੱਜ, ਤੁਸੀਂ ਦੇਖ ਰਹੇ ਹੋ, ਇੱਥੇ ਦੇ ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕਣ ਆਇਆ। ਇੱਕ ਬਹੁਤ ਹੀ ਮਹਾਨ ਸ਼ਕਤੀ ਪੀਠ ਹੈ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਸ਼ਰਧਾ ਹੈ। ਇੱਥੇ ਲੋਕ ਸ਼ਰਧਾ ਦੇ ਨਾਲ ਆਉਂਦੇ ਹੈ ਤੇ ਇੱਕ ਬਹੁਤ ਬੜਾ ਹਿੰਦੂ ਪੀਠ ਹੈ। ਸੋ ਇਸ ਜਗ੍ਹਾ ਤੇ ਆਇਆ ਮੈਂ ਅੱਜ। ਇੱਥੇ ਦੀ ਮੰਦਿਰ ਕਮੇਟੀ ਨੇ ਮੇਰਾ ਸਨਮਾਨ ਵੀ ਕੀਤਾ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਲੇਕਿਨ ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਜੀ ਦੀ ਆਹ ਸੁਣੋ ਜਰਾ ਕਿ ਮੁੱਖ ਮੰਤਰੀ ਜੀ ਇਸ ਬਾਰੇ ਕਿਆ ਬੋਲ ਰਹੇ ਹੈ, ਮੰਦਿਰ ਬਾਰੇ, ਉਹ ਦੇਖਣਾ ਹੈ।
ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣ ਆਏ, ਮਨਾ ਨਾ ਕਰਿਓ। ਲਕਸ਼ਮੀ ਨਹੀਂ ਮੋੜੀਦੀ ਹੁੰਦੀ, ਤੁਹਾਡੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਟੇਕ ਕੇ ਆਏ ਸੀ। ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ ਇਹਨਾਂ ਤੋਂ।
ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਤੁਹਾਨੂੰ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ, ਲੈ ਲੈਣੇ ਹੈ। ਔਰ ਤੁਸੀਂ ਨੋਟ ਵੀ ਪਛਾਣ ਲੋਗੇ, ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ ਜਿਹੜੇ ਨੋਟਾਂ ਦੇ ਨਾਲ। ਇੱਕ ਵਾਰ ਫੇਰ ਸੁਣੋ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੁੱਖ ਮੰਤਰੀ ਜੀ ਕਿਆ ਕਹਿ ਰਹੇ ਹੈ। ਦੇਵੀ ਤਲਾਬ ਮੰਦਿਰ ਜਿਹੜਾ ਕਿ ਸ਼ਕਤੀ ਪੀਠ ਹੈ।
ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣ ਆਏ, ਮਨਾ ਨਾ ਕਰਿਓ। ਲਕਸ਼ਮੀ ਨਹੀਂ ਮੋੜੀਦੀ ਹੁੰਦੀ, ਤੁਹਾਡੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਟੇਕ ਕੇ ਆਏ ਸੀ।
ਉਹੀ ਹੈ ਨੋਟ ਜਿਹੜੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫੇਰ ਸੁਣੋ।
ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਟੇਕ ਕੇ ਆਏ ਸੀ।
ਸੋ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਰਾਜਨੀਤੀ ਕਰੋ, ਲੇਕਿਨ ਧਾਰਮਿਕ ਮੰਦਿਰਾਂ ਨੂੰ ਇੱਕ ਐਸੇ ਹਿੰਦੂ ਮਤ ਦਾ ਇੱਕ ਬਹੁਤ ਬੜਾ ਮੱਠ ਹੈ, ਤੁਸੀਂ ਇਸ ਨੂੰ ਵਿੱਚ ਕਿਉਂ ਘੜੀਸ ਰਹੇ ਹੋ? ਤੁਸੀਂ ਕਹਿ ਰਹੇ ਹੋ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਤੁਸੀਂ ਪਛਾਣ ਲੋਗੇ ਕਿ ਪੈਸੇ ਉਹੀ ਹੈ ਜਿਹੜੇ ਤੁਸੀਂ ਦੇਵੀ ਤਲਾਬ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫਿਰ ਅੱਜ ਤੁਸੀਂ ਦੇਵੀ ਤਲਾਬ ਮੰਦਿਰ ਕਮੇਟੀ ਨੂੰ ਵੀ ਕਟਹਿਰੇ 'ਚ ਖੜਾ ਕਰਤਾ, ਦੇਵੀ ਤਲਾਬ ਮੰਦਿਰ ਨੂੰ ਵੀ ਖੜਾ ਕਰਤਾ। ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੁਸੀਂ ਇੱਕ ਆਪਣੀ ਰਾਜਨੀਤੀ ਨੂੰ, ਆਪਣੇ ਡਰਾਮੇਬਾਜ਼ੀ ਚੁਟਕਲਿਆਂ ਨੂੰ ਕਾਇਮ ਕਰਨ ਵਾਸਤੇ ਇਹ ਕਹਿਤਾ ਜੀ, ਤੁਹਾਨੂੰ ਦੂਸਰੀਆਂ ਪਾਰਟੀਆਂ ਪੈਸੇ ਦੇਣ ਆਉਣਗੀਆਂ ਵੋਟਾਂ ਦੇ ਬਦਲੇ। ਇਹ ਕੱਲ੍ਹ ਦੀ ਸ਼ਾਮ ਦੀ ਗੱਲ ਹੈ। ਤੁਸੀਂ ਕਹਿ ਰਹੇ ਹੈ ਕਿ ਜੀ ਜੇ ਪੈਸੇ ਦੇਣ ਆਏ ਤੁਸੀਂ ਲੈ ਲਿਓ, ਤੁਹਾਡੇ ਹੀ ਪੈਸੇ ਹੈ, ਤੁਸੀਂ ਪਛਾਣ ਲੋਗੇ ਜਿਹੜੇ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਚੜ੍ਹਾ ਕੇ ਆਏ ਸੀ। ਸੋ ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਿਰ ਕਮੇਟੀ ਤੋਂ ਤੇ ਹਿੰਦੂ ਮਤ ਨੂੰ ਮੰਨਣ ਵਾਲੇ ਤੇ ਇਸ ਮੰਦਿਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਸਾਨੂੰ ਮਜਬੂਰਨ ਦਰਖਾਸਤ ਦੇਣੀ ਪਏਗੀ ਦਰਜ ਕਰਨ ਵਾਸਤੇ। ਇਸ ਕਰਕੇ ਮੈਂ ਤੁਰੰਤ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਰੰਤ ਇਸ ਤੇ ਆਪਣੇ ਬਿਆਨ ਤੇ ਮਾਫੀ ਮੰਗਣ। ਧੰਨਵਾਦ।
ਅੱਜ ਜਲੰਧਰ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਚੁਣਾਵ ਚੱਲ ਰਿਹਾ, ਉਹਦੇ ਵਿੱਚ ਧਾਂਦਲੀਆਂ ਕੀਤੀਆਂ ਜਾ ਰਹੀਆਂ, ਸੂਟ ਵੰਡੇ ਜਾ ਰਹੇ, ਪੈਸੇ ਵੰਡੇ ਜਾ ਰਹੇ, ਸ਼ਰਾਬ ਵੰਡੀ ਜਾ ਰਹੀ ਹੈ, ਏਸੀ, ਵਾਟਰ ਕੂਲਰ, ਹਰ ਸ਼ੈ ਜੋ ਕੋਈ ਮੰਗਦਾ ਹੈ, ਉਹਨੂੰ ਦਿੱਤੀ ਜਾ ਰਹੀ ਹੈ। ਤੇ ਅਸੀਂ ਬਹੁਤ ਸਾਰੇ ਸੂਟ ਵੀ ਫੜੇ ਹੈ, ਰਾਸ਼ਨ ਵੀ ਫੜਿਆ, ਸ਼ਰਾਬ ਵੀ ਫੜੀ ਹੈ ਤੇ ਪੈਸਾ ਵੀ ਫੜਿਆ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਵੰਡ ਰਹੀ ਹੈ। ਆਮ ਆਦਮੀ ਪਾਰਟੀ ਬੁਖਲਾਹਟ ਦੇ ਵਿੱਚ। ਮੈਂ ਪੁੱਛਣਾ ਚਾਹੁੰਦਾ, ਇੰਨਾ ਪੈਸਾ ਆਇਆ ਕਿੱਥੇ ਤੇ ਹੈ? ਇੱਕ ਇੱਕ ਐਮਸੀ ਦੀ ਬੋਲੀ 25-25 ਲੱਖ ਰੁਪਈਆ ਲਗਾ ਦਿੱਤੀ ਗਈ ਹੈ। ਜੇ ਇਹ 25 ਲੱਖ ਰੁਪਈਆ ਐਮਸੀ ਦੀ ਲਾਉਂਦੇ, ਤਾਂ ਜਦ ਆਪਰੇਟਸ ਲੋਟਸ ਦੇ ਵਿੱਚ ਇਹਨਾਂ ਦੇ ਐਮਐਲਏ ਦੀ 25 ਕਰੋੜ ਰੁਪਈਆ ਬੋਲੀ ਲੱਗਦੀ, ਫਿਰ ਕਾਹਦੀ ਤਕਲੀਫ ਮੰਨਦੇ?